ਬੋਲੀ ਵੀ ਬਾਰੇ ਮਾਤਾ ਕੋਈ ਜਿੱਤੇਗਾ ਵੀ
ਜਿੱਤ ਗਿਆ ਵੇ ਜਿੱਤ ਗਿਆ,
ਝਾੜੂ ਵਾਲਾ ਜਿੱਤ ਗਿਆ,
ਜਿੱਤ ਗਿਆ ਵੇ ਜਿੱਤ ਗਿਆ,
ਡਾਕਟਰ Ishank ਜਿੱਤ ਗਿਆ,
ਜਿੱਤ ਗਿਆ ਵੇ ਜਿੱਤ ਗਿਆ,
ਡਾਕਟਰ Ishank ਜਿੱਤ ਗਿਆ,
ਜਿੱਤ ਗਿਆ ਵੇ ਜਿੱਤ ਗਿਆ,
ਝਾੜੂ ਵਾਲਾ ਜਿੱਤ ਗਿਆ।
ਆਮ ਆਦਮੀ ਪਾਰਟੀ ਡਾਕਟਰ Ishank Kumar ਡਾਕਟਰ Ishank Kumar
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਕਰਾਓ ਯਾਰ ਮੂੰਹ ਮਿੱਠਾ।
ਲਾਓ ਯਾਰ, ਬੋਲੋ, ਨਾਰੇ ਲਾਓ ਜੀ। ਲਓ ਜੀ।
ਡਾਕਟਰ ਰਾਜ ਕੁਮਾਰ ਡਾਕਟਰ ਰਾਜ ਕੁਮਾਰ ਡਾਕਟਰ ਰਾਜ ਕੁਮਾਰ ਡਾਕਟਰ ਰਾਜ ਕੁਮਾਰ ਡਾਕਟਰ Ishank Kumar ਡਾਕਟਰ ਜਤਿੰਦਰ ਕੁਮਾਰ ਮੈਡਮ ਸੋਨੀਆ ਡਾਕਟਰ ਜਤਿੰਦਰ ਕੁਮਾਰ ਮੈਡਮ ਸੋਨੀਆ ਡਾਕਟਰ ਰਾਜ ਕੁਮਾਰ
ਜਿੰਦਾਬਾਦ। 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 ਜਿੰਦਾਬਾਦ।
ਆਪਾਂ ਗੱਲ ਕਰੀਏ ਤਾਂ ਜਿਹੜੇ
ਲਓ ਜੀ, ਮੂੰਹ ਮਿਠਾ ਰਹੇ ਇਹਨਾਂ ਨੂੰ।
ਸਾਰੇ ਸਮਰਥਕ ਨੇ, ਦੇਖੋ ਤੁਸੀਂ ਲੱਡੂ ਵੰਡਦੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਨੇ ਜਿਹੜਾ ਜਿੱਤ ਦਾ ਜਿਹੜਾ ਡਿਕਲੇਅਰ ਕਰ ਦਿੱਤੀ ਕਿ ਅਸੀਂ ਜਿੱਤ ਗਏ ਹੈਗੇ ਤੇ ਜਿੱਤ ਦੇ ਵਾਸਤੇ ਇਹ ਉਰੇ ਬਰਫੀ ਲੈ ਕੇ ਆਏ ਨੇ ਤੇ ਨਾਅਰੇਬਾਜ਼ੀ ਕਰਦੇ ਨੇ। ਕੀ ਨਾ ਭਾਜੀ?
ਜਿੰਦਾਬਾਦ।
ਡਾਕਟਰ Ishank Kumar ਡਾਕਟਰ ਰਾਜ ਕੁਮਾਰ ਡਾਕਟਰ ਰਾਜ ਕੁਮਾਰ ਡਾਕਟਰ ਰਾਜ ਕੁਮਾਰ
ਜਿੰਦਾਬਾਦ। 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 ਜਿੰਦਾਬਾਦ।
ਆਮ ਆਦਮੀ ਪਾਰਟੀ ਸਾਰਿਆਂ ਨਿਸ਼ਾਨ ਆਮ ਆਦਮੀ ਪਾਰਟੀ ਡਾਕਟਰ Ishank Kumar
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਕਰਾਓ ਯਾਰ ਮੂੰਹ ਮਿੱਠਾ।
ਜਿੰਦਾਬਾਦ।
ਡਾਕਟਰ ਰਾਜ ਕੁਮਾਰ।
ਡਾਕਟਰ ਰਾਜ ਕੁਮਾਰ ਡਾਕਟਰ ਰਾਜ ਕੁਮਾਰ ਡਾਕਟਰ ਰਾਜ ਕੁਮਾਰ ਡਾਕਟਰ Ishank Kumar
ਜਿੰਦਾਬਾਦ। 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 ਜਿੰਦਾਬਾਦ।
ਸੋ ਤਸਵੀਰਾਂ ਲਾਈਵ ਸਾਂਝੀਆਂ ਕਰ ਰਹੇ ਹੋ।
ਜਿੰਦਾਬਾਦ।
ਹਾਲੇ ਜੇਕਰ ਗੱਲ ਕਰੀਏ
ਮਹਿਕ
ਸਾਡੇ ਜਿੰਨੇ ਵੀ ਲੇਡੀਜ਼ ਹੈਗੀਆਂ ਵੇ, ਸਪੋਰਟਰ ਵੋਟਰ ਹੈਗੇ ਆ, ਇਹਨਾਂ ਦਾ ਸ਼੍ਰੇਅ ਇਹਨਾਂ ਨੂੰ ਦਊਂਗੀ। ਬਾਕੀ ਭਰਾਵਾਂ ਨੇ ਵੀ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ। ਉਹ ਤੋਂ ਜ਼ਿਆਦਾ ਡਾਕਟਰ ਰਾਜ ਜੀ ਤੋਂ ਬਹੁਤ ਕੁਝ ਸਿੱਖਿਆ, ਆਪਣੇ ਚਾਚਾ ਜੀ ਤੋਂ ਬਹੁਤ ਕੁਝ ਸਿੱਖਿਆ।
ਓਵਰਆਲ ਪੰਜਾਬ 'ਚ ਚਾਰ ਜਗ੍ਹਾ ਹੋਈ ਹੈਗੀ। ਓਵਰਆਲ ਜਿਹੜੀ ਪਾਰਟੀ ਦੀ ਇੱਕ ਤੁਸੀਂ ਜਿਹੜੀ ਜਿਸ ਤਰੀਕੇ ਲੀਡ ਮਿਲੀ, ਦੋ ਜਗ੍ਹਾ ਤੋਂ ਹਲੇ ਲੀਡ ਕਰ ਰਹੇ ਹੋ, ਕੀ ਕਹਿਣਾ ਚਾਹੋਗੇ? ਇੱਕ ਕਾਂਗਰਸ ਪ੍ਰਧਾਨ ਨੇ ਗਿੱਦੜਬਾਹਾ, ਉਹਨਾਂ ਦੀ ਵਾਈਫ ਪਿੱਛੇ ਚੱਲ ਰਹੇ ਨੇ, ਮਤਲਬ ਕਿਹੋ ਜਿਹਾ ਤੁਹਾਨੂੰ ਲੱਗਦਾ ਕਿ ਕਾਂਗਰਸ ਕਿਉਂ ਪਿੱਛੇ ਚੱਲ ਰਹੀ, ਕਿਹੋ ਜਿਹੇ ਇੱਧਰ ਕੰਮ ਹੈਗੇ ਜਿਹੜੇ ਕਰਕੇ ਮੈਂ
ਦੇਖੋ, ਮੈਂ ਨਾ ਜ਼ਿਆਦਾ ਇਸ ਵੱਲ ਧਿਆਨ ਹੀ ਨਹੀਂ ਦਿੱਤਾ। ਸਾਡਾ ਫੋਕਸ ਚੱਬੇਵਾਲ ਤੇ ਸੀਗਾ। ਸੋ ਚੱਬੇਵਾਲ ਨੇ ਸਾਨੂੰ ਤੁਸੀਂ ਦੇਖਿਆ ਹੀ ਹੈ, ਵੱਡੀ ਲੀਡ ਨਾਲ ਜਿਤਾਇਆ।
ਠੀਕ ਹੈ।